ਨਿਗਾਹ ਰੱਖਦੇ ਆ।
ਸੁਚੇਤ, ਸੁਚੇਤ।
ਬਿਲਕੁਲ ਜੀ। ਲਾਰੈਂਸ Bishnoi 50 ਲੱਖ ਦੀ ਫਿਰੌਤੀ ਮੰਗਣ ਦੇ ਕੇਸ 'ਚ ਬਰੀ ਹੋਇਆ ਜੀ।
ਚੰਦੀ ਸਾਹਿਬ, ਇੱਕ ਚੋਂ ਨਾ ਕਹੋ ਤੁਸੀਂ, ਇਹ ਕਹੋ ਵੀ ਉਹ ਕੈਦ ਕਿਹੜੇ ਚ ਹੋਊਗਾ, ਸਾਰਿਆਂ 'ਚ ਬਰੀ ਹੋਊਗਾ।
ਜੀ ਜੀ।
ਜਿਸ ਬੰਦੇ ਦੇ ਬਾਰੇ ਇਹ ਗੱਲ ਹੈ ਨੰਗੇ ਚਿੱਟੇ ਦਿਨ ਵਾਂਗੂ, ਮਤਲਬ ਨੰਗੇ ਚਿੱਟੇ ਦਿਨ ਵਾਂਗੂ ਇਹ ਸਾਫ਼ ਹੋ ਗਈ ਕਿ ਉਹ ਬੰਦਾ CIA staff ਦੇ ਵਿੱਚ ਬੈਠ ਕੇ ਇੰਟਰਵਿਊ ਦੇ ਰਿਹਾ ਹੈ।
ਬਿਲਕੁਲ।
ਇੱਕ ਨਾਮੀ ਗ੍ਰਾਮੀ ਜਿਹੜਾ ਹੈਗਾ ਚੈਨਲ ਉਹਨੂੰ ਦੇ ਰਿਹਾ ਤੇ ਬੜੇ ਚਰਚਿਤ ਪੱਤਰਕਾਰ ਨੂੰ ਦੇ ਰਿਹਾ। ਔਰ ਜਦੋਂ ਮਾਮਲਾ ਸਾਹਮਣੇ ਆਉਂਦਾ ਤੇ ਪੰਜਾਬ ਦੇ ਡੀਜੀਪੀ ਸਾਹਿਬ ਜਿਹੜੇ ਉਦੋਂ ਵੀ ਡੀਜੀਪੀ ਸੀ, ਅੱਜ ਵੀ ਡੀਜੀਪੀ ਹੈ, ਉਹਨਾਂ ਨੇ ਕਿਹਾ ਸੀ ਪੰਜਾਬ ਦੇ ਵਿੱਚ ਤਾਂ ਇੰਟਰਵਿਊ ਨਹੀਂ ਹੋਈ।
ਜੀ।
ਤੇ ਬਾਅਦ ਦੇ ਵਿੱਚ ਭਲਾ ਹੋਵੇ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਦਾ, ਜਿਨ੍ਹਾਂ ਨੂੰ ਸ਼ੱਕ ਪਿਆ ਤੇ ਉਹਨਾਂ ਨੇ ਫਿਰ ਇੱਕ ਐਸਆਈਟੀ ਬਣਾਈ। ਉਹ ਐਸਆਈਟੀ ਦੇ ਜਿਹੜੇ ਮੁਖੀ ਹੈ ਪ੍ਰਬੋਧ ਕੁਮਾਰ ਹੋਰੀ, ਉਹਨਾਂ ਨੇ ਤਾਂ 31 ਤਾਰੀਖ ਨੂੰ ਰਿਟਾਇਰ ਹੋ ਜਾਣੇ, ਹੁਣ ਨਵਾਂ ਮੁਖੀ ਲਾਉਣਾ ਪਊ। ਅੱਗੇ ਕੀ ਲੱਗਦਾ, ਆਪਾਂ ਮਗਰੋਂ ਗੱਲ ਕਰਦੇ ਉਹਦੇ ਤੇ ਕੌਣ ਲੱਗਦਾ ਹੈ। ਤਾਂ ਉਹ ਜਦੋਂ ਹੁਣ ਜੇ ਡੀਜੀਪੀ ਕਹਿ ਰਿਹਾ ਹੈ ਕਿ ਜੀ ਇੱਥੇ ਤਾਂ ਗੱਲ ਹੀ ਨਹੀਂ ਹੋਈ ਤੇ ਬੰਦੇ ਨੇ ਐਡਾ ਵੱਡਾ ਮਤਲਬ ਜਿਹੜਾ ਹੈਗਾ ਧਮਾਕਾ ਕੀਤਾ ਹੋਵੇ, ਤੇ ਫਿਰ ਉਹਨੇ ਡੀਜੀਪੀ ਨੂੰ ਜਿਹੜਾ ਝੂਠਾ ਸਾਬਤ ਕਰਨ ਵਾਸਤੇ ਕੁਝ ਦਿਨਾਂ ਬਾਅਦ ਫਿਰ ਉਹੀ ਜਿਹੜੀ ਸ਼ਰਟ ਡੀਜੀਪੀ ਸਾਹਿਬ ਕਹਿੰਦੇ ਸੀ ਉਹਦੇ ਨਹੀਂ ਪਾਈ ਸੀ, ਉਹੀ ਸ਼ਰਟ ਪਾ ਕੇ ਉਹਨੇ ਫਿਰ ਇੰਟਰਵਿਊ ਦੇ ਦਿੱਤੀ ਸੀ। ਤੇ ਚੰਦੀ ਸਾਹਿਬ, ਮੈਨੂੰ ਇਹ ਦੱਸੋ ਕਿ ਉਹਦੇ ਖਿਲਾਫ ਫਿਰ ਗਵਾਹੀ ਕੌਣ ਦੇਊਗਾ?
ਬਿਲਕੁਲ।
ਜਦੋਂ ਕਿਸੇ ਦੇ ਖਿਲਾਫ ਕੋਈ ਗਵਾਹੀ ਨਹੀਂ ਆਉਣੀ ਹੈ ਕਿ ਇਹ ਕੇਸ ਕੋਟਕਪੂਰੇ ਨਾਲ ਜੁੜਿਆ ਹੋਇਆ ਜੀ। ਕੋਟਕਪੂਰੇ ਦੇ ਇੱਕ ਵਪਾਰੀ ਨੂੰ, ਕੱਪੜਾ ਵਪਾਰੀ ਨੂੰ ਕਹਿੰਦੇ ਜੀ ਕਾਲ ਆਉਂਦੀ ਹੈ ਗੋਲਡੀ ਬਰਾੜ ਦੀ।
ਜੀ।
ਉਹਨੇ ਮੰਗਿਆ ਸੀ 50 ਲੱਖ ਰੁਪਈਆ ਵੀ 50 ਲੱਖ ਰੁਪਈਆ ਦੇ ਭਾਈ, ਨਹੀਂ ਤਾਂ ਤੂੰ ਵੇਖ ਲੈ ਕੀ ਹੋਣਾ। ਉਹਨੇ ਇਨਕਾਰ ਕੀਤਾ, ਪਤਾ ਨਹੀਂ ਉਹਦੇ ਕੋਈ ਅਟੈਕ ਵਗੈਰਾ ਹੋਇਆ ਜਾਂ ਨਹੀਂ ਹੋਇਆ। ਮਾਮਲਾ ਪੁਲਿਸ ਕੋਲੇ ਪਹੁੰਚ ਗਿਆ ਤੇ ਪੁਲਿਸ ਨੇ ਕੇਸ ਰਜਿਸਟਰ ਕਰ ਲਿਆ, ਕਿਉਂਕਿ ਕਹਿੰਦੇ ਕਾਲ ਗੋਲਡੀ ਬਰਾੜ ਦੀ ਆਈ ਸੀ, ਪਤਾ ਨਹੀਂ ਗੋਲਡੀ ਬਰਾੜ ਕੋਈ ਜਾਅਲੀ ਹੋਵੇ।
ਬਿਲਕੁਲ ਜੀ।
ਤੇ ਉਹਦੇ ਵਿੱਚ ਨਾਂ ਆ ਗਿਆ ਸੀਗਾ ਵੀ ਜੀ ਇਹ ਲਾਰੈਂਸ Bishnoi ਪੈਸੇ ਮੰਗਦਾ। ਤੇ ਉਹਨਾਂ ਨੇ ਫਿਰ ਕਿਹਾ ਕੋਈ ਗੱਲ ਨਹੀਂ, ਆਪਾਂ ਭਾਈ ਵੀ ਇੱਥੇ ਪਰਚਾ ਦਰਜ ਕਰ ਰਹੇ ਨੇ, ਪਰਚਾ ਦਰਜ ਕਰ ਲਿਆ ਜੀ।
ਜੀ।
ਹੁਣ ਡਿਟੇਲ ਤਾਂ ਮੇਰੇ ਕੋਲ ਹੈ ਨਹੀਂ ਗੀ, ਪਰ ਮੈਨੂੰ ਲੱਗਦੀ ਹੈ ਵੀ ਕੀ ਪਹਿਲੀ ਗੱਲ ਤਾਂ ਜਿਹੜੇ ਉਹ ਕਾਲ ਆਈ ਆ, ਉਹਨੂੰ ਕਾਲ ਨੂੰ ਤੁਸੀਂ ਸਾਬਤ ਕਿਵੇਂ ਕਰੋਗੇ ਉਹ ਕਾਲ ਆਈ ਸੀ? ਨੰਬਰ ਜ਼ਰੂਰ ਦਿੱਤਾ ਹੋਇਆ ਲੇਕਿਨ ਅੱਜ ਤਾਂ ਥੋੜਾ ਸਾਈਬਰ ਕ੍ਰਾਈਮ ਵਾਲਾ ਥੋੜਾ ਜਿਹਾ ਸਿਸਟਮ ਸਾਡਾ ਮਜ਼ਬੂਤ ਹੋਇਆ ਹੈ।
ਜੀ।
ਉਦੋਂ ਤਾਂ ਚੰਦੀ ਸਾਹਿਬ ਜਦੋਂ ਇਹ ਕਾਲਾਂ ਦੀ ਗੱਲ ਕਰਦੇ ਹੋ ਤਾਂ ਇਹ ਸਾਈਬਰ ਕ੍ਰਾਈਮ ਆਪਣਾ ਜਿਹੜਾ ਸਾਡਾ ਡਿਪਾਰਟਮੈਂਟ ਹੈ, ਇਹ ਵੀ ਕਮਜ਼ੋਰ ਹੀ ਹੁੰਦਾ ਸੀ, ਕੋਈ ਐਸੀ ਗੱਲ ਹੈ ਨਹੀਂ ਸੀਗੀ।
ਜੀ ਜੀ।
ਤੇ ਇਹ ਅਗਲੀ ਗੱਲ ਹੈ ਵੀ ਜੇ ਮੰਨ ਲਓ ਕੋਈ ਬੰਦਾ ਥੋੜਾ ਜਿਹਾ ਹੌਸਲਾ ਵੀ ਕਰ ਲੂਗਾ, ਉਹ ਗਵਾਹੀ ਦੇ ਵੀ ਦੇਊ, ਉਸ ਗਵਾਹੀ ਨੂੰ ਸਪੋਰਟ ਨਹੀਂ ਕਰਨੀ ਕਿਸੇ ਨੇ।
ਬਿਲਕੁਲ ਜੀ।
ਪ੍ਰੋਸੀਕਿਊਸ਼ਨ ਵਾਲੇ ਪਾਸੋਂ ਸਪੋਰਟ ਨਹੀਂ ਹੋਣੀ ਤੇ ਉਹਨੇ ਬਰੀ ਹੋਣੀ ਹੈ। ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਸਭ ਤੋਂ ਚਰਚਿਤ ਕੇਸ ਹੈ ਜਿਹਦੇ ਵਿੱਚ ਲਾਰੈਂਸ Bishnoi ਦਾ ਜ਼ਿਕਰ ਹੋਇਆ ਸੀ, ਉਹ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਸੀ।
ਬਿਲਕੁਲ ਜੀ।
ਜਿਹਦਾ ਉਹਨੇ ਆਪਣੀ ਇੰਟਰਵਿਊ ਦੇ ਵਿੱਚ ਜ਼ਿਕਰ ਵੀ ਕੀਤਾ, ਇਕਬਾਲ ਕੀਤਾ ਵੀ ਹਾਂ ਅਸੀਂ ਮਾਰਿਆ ਹੋਇਆ। ਸਿੱਧੂ ਮੂਸੇਵਾਲੇ ਦੇ ਮਰਡਰ ਕੇਸ ਦੇ ਵਿੱਚ ਜਦੋਂ ਲੋਕਾਂ ਨੂੰ ਫੜਿਆ ਗਿਆ, ਜਿਨ੍ਹਾਂ ਦੇ ਵਿੱਚ ਇੱਕ ਇਹ ਵੀ ਸੀ ਔਰ ਇਹਦਾ ਇੱਕ ਸਾਥੀ ਵੀ ਹੁੰਦਾ ਸੀ ਟੀਨੂ ਟੀਨੂ, ਉਹ ਵੀ ਇਹਨਾਂ ਨੇ ਫੜਿਆ ਹੋਇਆ ਸੀ। ਤੇ ਜਿਹੜਾ CIA staff ਦਾ ਇੰਚਾਰਜ ਸੀ ਪੁਲਿਸ ਅਫਸਰ ਜਿਹੜਾ, ਜਿਹਦੀ ਡਿਊਟੀ ਸੀ ਵੀ ਉਹਨੇ ਸਜ਼ਾ ਦਿਵਾਉਣੀ ਹੈ, ਚੰਦੀ ਸਾਹਿਬ ਜੀ, ਉਹਨੂੰ ਜਾ ਕੇ ਗੈਂਗਸਟਰ ਚੰਡੀਗੜ੍ਹ ਤੋਂ ਸ਼ਾਪਿੰਗ ਕਰਵਾ ਰਹੇ ਔਰ ਇੱਕ ਜਿਹੜਾ ਹੈਗਾ ਮੁਲਜ਼ਮ ਹੈ, ਮੁਲਜ਼ਮ ਨੂੰ ਹਵਾਲਾਤ 'ਚ ਰੱਖਣ ਦੀ ਬਜਾਏ CIA staff ਦਾ ਇੰਚਾਰਜ ਆਪਦੀ ਕੋਠੀ ਦੇ ਵਿੱਚ ਰੱਖਦਾ ਹੈ।
ਬਿਲਕੁਲ ਜੀ।
ਔਰ ਉੱਥੇ ਜਿਹੜੀ ਹੈਗੀ ਉਹਦੀ ਗਰਲਫ੍ਰੈਂਡ ਨੂੰ ਮਿਲਾਉਂਦਾ ਹੈ, ਉਹ ਉਹਨੂੰ ਉੱਥੋਂ ਲੈ ਕੇ ਚਲੀ ਜਾਂਦੀ ਹੈ, ਉਹ ਲੈ ਕੇ ਭੱਜਦਾ ਹੈ। ਉਸ ਬੰਦੇ ਦੇ ਖਿਲਾਫ ਕੇਸ ਰਜਿਸਟਰ ਹੁੰਦਾ, ਉਹਦੀ ਗ੍ਰਿਫਤਾਰੀ ਹੁੰਦੀ ਹੈ।
ਜੀ।
ਜਿਹੜਾ ਲਾਰੈਂਸ Bishnoi ਤਾਂ ਉਹਦੇ ਨਾਲ ਬਹੁਤ ਪਾਵਰਫੁਲ ਹੈ, ਉਹ ਤਾਂ ਇੱਕ ਸਧਾਰਨ ਬੰਦਾ ਸੀ।
ਜੀ।
ਤੇ ਜੇ ਸਧਾਰਨ ਬੰਦਾ ਦਾ ਲਾਰੈਂਸ ਦੀ ਵਜ੍ਹਾ ਕਾਰਨ ਸਾਰਾ ਸਿਸਟਮ, ਸਾਰਾ ਪੁਲਿਸ ਪ੍ਰਸ਼ਾਸਨ ਉਹਦੇ ਸਾਹਮਣੇ ਨਤਮਸਤਕ ਹੋਊਗਾ, ਤਾਂ ਚੰਦੀ ਸਾਹਿਬ, ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਕੇਸ ਇਹੋ ਜਿਹਾ ਹੋਊ ਜਿਹੜਾ ਬਚੂਗਾ। ਕੌਣ ਦੇਊਗਾ ਉਹਦੇ ਖਿਲਾਫ ਗਵਾਹੀ?
ਬਿਲਕੁਲ ਜੀ।
ਇੱਥੇ ਚੋਣ ਤੁਸੀਂ ਇਹ ਦੇਖੋ ਵੀ ਉੱਪਰ ਤੋਂ ਲੈ ਕੇ ਨੀਚੇ ਤੱਕ ਇਹ ਗੱਲਾਂ ਆ ਰਹੀਆਂ ਕਿ ਉਸ ਬੰਦੇ ਦੇ ਕੋਲੇ 700 ਤੋਂ ਲੈ ਕੇ 1000 ਤੱਕ ਸ਼ੂਟਰ ਹੈ। ਬੰਦਾ ਜੇਲ੍ਹ 'ਚ ਬੈਠਾ ਹੈ, ਇੰਨੇ ਉਹਦੇ ਕੋਲੇ ਸ਼ੂਟਰ ਹੈ। ਔਰ ਉਹ ਬੰਦਾ ਜਿਹੜਾ ਹੈਗਾ, ਉਹਨੂੰ ਗੁਜਰਾਤ ਦੀ ਜੇਲ੍ਹ ਵਿੱਚ ਲਿਜਾਇਆ ਜਾਂਦਾ CrPC ਦੀ ਇੱਕ ਵਿਸ਼ੇਸ਼ ਧਾਰਾ ਦੇ ਤਹਿਤ ਕਿ ਜੇ ਇਹਨੂੰ ਬਾਹਰ ਅਸੀਂ ਕੱਢਿਆ, ਇਹਨੇ ਪੇਸ਼ੀਆਂ ਬਾਹਰ ਆ ਕੇ ਭੁਗਤੀਆਂ ਤੇ ਇਹਦੀ ਜਾਨ ਜਾ ਸਕਦੀ ਹੈ, ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਸਲਮਾਨ ਖਾਨ ਦੀ ਜਾਨ ਲੈਣ ਦੀ ਉਹ ਬੰਦਾ ਬਾਰ-ਬਾਰ ਕੋਸ਼ਿਸ਼ ਕਰਦਾ ਹੈ। ਉਹਦੇ ਵੱਲੋਂ ਕਿੰਨੇ ਕਿੰਨੇ ਹਮਲੇ ਕਰਵਾਏ ਗਏ ਆ, ਬੰਦੇ ਫੜੇ ਜਾਂਦੇ ਆ, ਉਹ ਦੱਸਦੇ ਆ, ਕੋਈ ਉਹਦਾ ਨਾਂ ਲੈਂਦਾ ਲਾਰੈਂਸ Bishnoi ਦਾ, ਕੋਈ ਉਹਦੇ ਭਰਾ ਦਾ ਅਨਮੋਲ Bishnoi ਦਾ ਲੈਂਦਾ। ਹੋਰ ਤਾਂ ਹੋਰ ਤੁਸੀਂ ਦੇਖੋ ਕਿ ਪਿੱਛੇ ਜਿਹੜੇ ਅਮਰੀਕਾ ਦੇ ਵਿੱਚ ਕਿ ਕੈਨੇਡਾ ਦੇ ਵਿੱਚ ਜਿਹੜਾ ਥੋੜੀ ਉੱਥੇ ਗੜਬੜ ਹੋਈ ਸੀਗੀ ਦੋ ਫਰੀਕਾਂ ਦੇ ਦਰਮਿਆਨ, ਉਹ ਝਗੜਾ ਹੋਇਆ ਸੀਗਾ ਕਿਸੇ ਮੰਦਿਰ ਦੇ ਆਪਣੇ ਕਿਸੇ ਬਾਹਰ, ਜਦੋਂ ਖਾਲਸੇ ਗਏ ਆ ਝੰਡੇ ਲੈ ਕੇ, ਮੰਦਿਰ ਦੇ ਵਿੱਚ ਕੋਈ ਇਕੱਠ ਵੱਠ ਸੀਗਾ, ਸ਼ਾਇਦ ਆਪਣੇ ਆ ਕੌਂਸਲੇਟ ਵਾਲੇ ਗਏ ਹੋਏ ਸੀਗੇ।
ਜੀ, ਜੀ, ਜੀ। ਬਿਲਕੁਲ ਜੀ।
ਜਿਹੜਾ ਝਗੜਾ ਹੋਇਆ, ਝਗੜਾ ਤਾਂ ਦੋ ਫਰੀਕਾਂ 'ਚ ਹੋ ਗਿਆ ਸੀ, ਦੋ ਧਿਰਾਂ 'ਚ ਹੋ ਗਿਆ ਸੀ। ਪਰ ਉੱਥੇ ਲਾਰੈਂਸ Bishnoi ਦੇ ਨਾਅਰੇ ਕਿਉਂ ਲੱਗਦੇ ਸੀ?
ਜੀ।
ਮੇਰਾ ਵੱਡਾ ਸਵਾਲ ਹੈ ਜੀ, ਲਾਰੈਂਸ Bishnoi ਦੇ ਨਾਅਰੇ ਉੱਥੇ ਲੱਗਦੇ ਹੈ, ਦੂਜੇ ਦੇਸ਼ ਦੇ ਵਿੱਚ ਸਿੱਖਾਂ ਦੇ ਖਿਲਾਫ ਨਾਅਰੇ ਲਵਾਏ ਜਾਂਦੇ ਹੈ, ਜਾਂ ਜਿਹੜੇ ਉਹ ਸੋ ਕਾਲਡ ਸਿੱਖ ਆਪਾਂ ਕਹਿੰਦੇ, ਉਹਨਾਂ ਦੇ ਖਿਲਾਫ ਲਵਾਏ ਜਾਂਦੇ ਹੈ। ਲਵਾਉਣ ਵਾਲੇ ਕੌਣ ਹੈ? ਦੂਜੇ ਦੇਸ਼ ਦੀ ਧਰਤੀ ਤੇ ਲਵਾਏ ਜਾਂਦੇ ਹੈ। ਤਾਂ ਫਿਰ ਇਹ ਦੱਸਿਆ ਜਾਂਦਾ ਕਿ ਇਹ ਬੰਦਾ ਤਾਂ ਸਾਡਾ ਪ੍ਰੋਟੈਕਟੀ ਹੈ ਜੀ।
ਜੀ, ਜੀ।
ਜੇਲ੍ਹ ਦੇ ਵਿੱਚ ਜ਼ਰੂਰ ਬੈਠਾ, ਜੇਲ੍ਹ ਦੇ ਵਿੱਚ ਤਾਂ ਅਸੀਂ ਇਹਨੂੰ ਤਾਂ ਰੱਖਿਆ ਹੋਇਆ। ਸੋ ਮੇਰੇ ਲਈ ਜਦੋਂ ਮੈਨੂੰ ਇਹ ਖਬਰ ਮਿਲੀ ਨਾ ਕਿ ਉਹ ਬਰੀ ਹੋ ਗਿਆ, ਹੁਣ ਖਬਰ ਆਪਾਂ ਨੂੰ ਡਿਸਕਸ ਕਰਨੀ ਪਈ ਜੀ। ਤੇ ਮੇਰੇ ਲਈ ਇਹ ਕੋਈ ਮਹੱਤਵਪੂਰਨ ਸੀ ਗੱਲ ਵੀ ਬਰੀ ਤਾਂ ਭਾਈ ਉਹਨੇ ਹੁਣ, ਤੁਸੀਂ ਇਹ ਦੇਖੋ ਵੀ ਉਹਨੂੰ ਕਿਸੇ ਮਾਮਲੇ 'ਚ ਕੈਦ ਹੁੰਦੀ ਹੈ ਕਿ ਨਹੀਂ ਹੁੰਦੀ। ਕੈਦ ਉਹਨੂੰ ਬਿਲਕੁਲ ਨਹੀਂ ਹੋਊਗੀ। ਜਿਹੜੇ ਹੁਣ ਕੇਸ ਪੈਂਡਿੰਗ ਪਏ, ਜਿਹੜੇ ਪਹਿਲਾਂ ਹੋ ਗਈ, ਹੋ ਗਈ। ਸੋ ਇਹ ਹੈ ਜੀ ਮਾਮਲਾ।